ਹੈਂ ਜੀ, ਮੈਂ ਕਿਹਾ ਸੁਣੋ ਹਾਂ, ਜੋਤੀ ਨੇ ਵੇਖਿਆ ਕਿੰਨੀ ਸੋਹਣੀ ਰਸੋਈ ਬਣਾ ਲਈ ਆ, ਨਾਲੇ ਨਵੀਂ ਫਰਿੱਜ ਲੈ ਕੇ ਆਂਦੀ ਆ, ਨਾਲੇ ਮਾਈਕ੍ਰੋਵੇਵ ਲਿਆਂਦਾ। ਚਲੋ ਹਾਂ, ਤੁਸੀਂ ਵੀ ਲੈ ਆਓ।
ਨਹੀਂ, ਤੈਨੂੰ ਪਤਾ ਤੇ ਹੈ, ਫਲੈਟ ਲੈਣ ਵਾਸਤੇ ਲੋਨ ਲਿਆ ਸੀਗਾ ਤੇ ਹੁਣ ਲੋਨ ਦੀਆਂ ਕਿਸ਼ਤਾਂ ਵੀ ਜਾਂਦੀਆਂ ਨੇ, ਤੇ ਕਿੱਦਾਂ ਕੁ ਅਸੀਂ ਇਹ ਖਰਚਾ ਕਰਾਂਗੇ? ਘਰ ਦੇ ਵੀ ਕਈ ਖਰਚੇ ਆ। ਰੁਕ ਜਾ ਥੋੜ੍ਹੀ ਦੇਰ, ਲੈ ਲਾਂਗੇ।
ਸ਼ਾਂਤੀ ਗੁੱਸੇ ਵਿੱਚ ਚਲੀ ਜਾਂਦੀ ਹੈ ਅਤੇ ਰਸੋਈ ਵਿੱਚ ਜਾ ਕੇ ਆਪਣਾ ਸਾਰਾ ਗੁੱਸਾ ਕੱਢਦੀ ਹੈ।
ਆਹੋ, ਮੇਰੀ ਕਿਸਮਤ ਖੋਟੀ ਸੀ ਜਿਹੜੀ ਤੇਰੇ ਪੱਲੇ ਪੈ ਗਈ। ਏਡੇ ਏਡੇ ਵੱਡੇ ਘਰ ਦੇ ਰਿਸ਼ਤੇ ਆਉਂਦੇ ਸੀ, ਮੇਰੇ ਪਿਓ ਨੇ ਏਡੇ ਵਧੀਆ ਰਿਸ਼ਤੇ ਲੱਭੇ, ਪਰ ਮੈਂ ਲਵ ਮੈਰਿਜ ਦੇ ਚੱਕਰ 'ਚ ਪੈ ਗਈ।
ਨਾ ਧੀਏ ਨਾ, ਏਦਾਂ ਨਾ ਬੋਲ। ਮੇਰਾ ਪੁੱਤ ਵਿਚਾਰਾ ਸਾਰਾ ਦਿਨ ਮਿਹਨਤ ਕਰਦਾ ਆ, ਸਾਰਾ ਦਿਨ ਕੰਮ ਕਰਦਾ ਆ। ਆਪੇ ਰੱਬ ਉਹਨੂੰ ਦਊਗਾ ਬਹੁਤਾ ਬਹੁਤਾ ਤੇ ਸਾਰਾ ਕੁਝ ਬਣਾ ਲੂਗਾ। ਤੂੰ ਕਿਉਂ ਇੰਨੀ ਫਿਕਰ ਕਰਦੀ ਆ?
ਚੰਗਾ ਮਾਤਾ, ਮੈਂ ਚੱਲੀ ਆਂ ਆਪਣੀ ਸਹੇਲੀ ਦੇ ਘਰ, ਬਣਾਓ ਤੇ ਖਾਓ।
ਬਸ ਇਹ ਸਭ ਕੁਝ ਕਹਿ ਕੇ ਸ਼ਾਂਤੀ ਆਪਣੀ ਸਹੇਲੀ ਦੇ ਘਰ ਤੁਰ ਪੈਂਦੀ ਹੈ।
ਹਾਏ ਨੀ ਪਿੰਕੀ, ਤੇਰੀ ਤੇ ਰਸੋਈ ਬੜੀ ਸੋਹਣੀ ਆ। ਰਸੋਈ ਦੇ ਵਿੱਚ ਨਵਾਂ ਫਰਿੱਜ, ਨਵਾਂ ਮਾਈਕ੍ਰੋਵੇਵ, ਨਵਾਂ ਗ੍ਰਾਈਂਡਰ, ਇੰਨੀ ਸੋਹਣੀ ਰਸੋਈ ਬਣਾਈ ਆ ਤੂੰ ਤਾਂ। ਤੁਹਾਡਾ ਖਰਚਾ ਕੌਣ ਕਰਦਾ ਆ? ਤੇਰਾ ਘਰ ਵਾਲਾ ਕਰਦਾ ਸਾਰਾ ਖਰਚਾ?
ਹਾਂ, ਤੇ ਖਰਚਾ ਤੇ ਸਾਰਾ ਘਰ ਵਾਲੇ ਨੇ ਹੀ ਕਰਨਾ ਆ। ਜਦੋਂ ਵਿਆਹ ਕੀਤਾ ਆ ਤੇ ਖਰਚੇ ਸਾਡੇ ਸਾਰੇ ਉਹਨੇ ਹੀ ਚੁੱਕਣੇ ਆ। ਤੇ ਵੈਸੇ ਵੀ ਇਹ ਜਿਹੜੀ ਰਸੋਈ ਆ, ਇਹ ਤਾਂ ਮੈਂ ਕਿਸ਼ਤਾਂ ਤੇ ਤਿਆਰ ਕੀਤੀ ਆ। ਤੂੰ ਵੀ ਕਰ ਸਕਦੀ ਆ, ਕਿਸ਼ਤਾਂ ਤੇ ਸਮਾਨ ਲੈ ਲਾ ਤੇ ਹਰ ਮਹੀਨੇ ਥੋੜੇ ਥੋੜੇ ਪੈਸੇ ਕਿਸ਼ਤਾਂ ਦੇ ਦਿੰਦੀ ਰਹੀਂ ਤੇ ਸਮਾਨ ਬਣ ਜੂਗਾ ਤੇਰਾ ਵੀ।
ਹਾਂ, ਸੋਚਦੀ ਤਾਂ ਮੈਂ ਵੀ ਪਈ ਆ, ਪਰ ਚੱਲ ਕੋਈ ਨਾ, ਜਾ ਕੇ ਸਲਾਹ ਕਰਦੀ ਆ। ਤੇ ਫੇਰ ਮੈਂ ਅੱਜ ਫਰਿੱਜ ਸੋਚਦੀ ਆ ਕਿ ਮੈਂ ਲੈ ਕੇ ਹੀ ਘਰ ਜਾਵਾਂ। ਖਾਲੀ ਹੱਥ ਤਾਂ ਅੱਜ ਘਰ ਮੈਂ ਵੀ ਨਹੀਂ ਜਾਂਦੀ। ਤੇ ਰਸੋਈ ਨੂੰ ਤਾਂ ਮੈਂ ਆਪਣੀ ਨੂੰ ਪੂਰੀ ਚੰਗੀ ਤਰ੍ਹਾਂ ਸਜਾਉਣਾ ਆ, ਬਿਲਕੁਲ ਅਮੀਰਾਂ ਵਾਂਗੂ।
ਨੀ ਕੁੜੇ ਸ਼ਾਂਤੀ, ਕਿੱਥੇ ਸੀ ਤੂੰ ਸਵੇਰ ਦੀ? ਬੜਾ ਟਾਈਮ ਲਾ ਦਿੱਤਾ ਪੁੱਤ। ਤੇ ਨਾਲੇ ਆ ਕੀ ਲਿਆਂਦਾ ਆ ਤੂੰ ਡੱਬੇ ਦੇ ਵਿੱਚ? ਕੁਛ ਵੱਡੀ ਚੀਜ਼ ਲੱਗਦੀ ਆ।
ਹਾਂ ਮੰਮੀ ਜੀ, ਫਰਿੱਜ ਲੈ ਕੇ ਆਈ ਆ ਮੈਂ ਪੂਰੇ ਡੇਢ ਲੱਖ ਦੀ, ਤੇ ਨਾਲੇ ਪੂਰੇ ਪੈਸੇ ਵੀ ਨਹੀਂ ਦਿੱਤੇ, ਥੋੜੇ ਪੈਸੇ ਦਿੱਤੇ ਆ। ਹਰ ਮਹੀਨੇ ਕਿਸ਼ਤਾਂ ਨਾਲ ਥੋੜੇ ਥੋੜੇ ਕਰਕੇ ਪੈਸੇ ਲਾ ਦਾਂਗੇ।
ਸ਼ਾਂਤੀ ਨੂੰ ਹੁਣ ਕਿਸ਼ਤਾਂ 'ਤੇ ਚੀਜ਼ਾਂ ਲੈਣ ਦੀ ਆਦਤ ਪੈ ਗਈ ਸੀ। ਉਸਨੇ ਬਹੁਤ ਸਾਰਾ ਰਸੋਈ ਦਾ ਸਮਾਨ ਕਿਸ਼ਤਾਂ 'ਤੇ ਲੈ ਲਿਆ, ਜਿਸ ਕਰਕੇ ਉਹਦੇ ਸਿਰ 'ਤੇ ਸੱਤ ਤੋਂ ਅੱਠ ਲੱਖ ਦਾ ਖਰ ਕਰਜ਼ਾ ਚੜ੍ਹ ਚੁੱਕਿਆ ਸੀ।
ਹਾਂ, ਹੋਰ ਫੇਰ ਸ਼ਾਂਤੀ, ਕਿਵੇਂ ਆ? ਸਮਾਨ ਸਾਰਾ ਲੈ ਲਿਆ ਨਵਾਂ ਹੈ?
ਬਹੁਤ ਸੋਹਣੀ ਬਣਾ ਲਈ ਤੂੰ ਤਾਂ ਰਸੋਈ, ਸਾਰਾ ਸਮਾਨ ਨਵਾਂ ਰੱਖ ਲਿਆ। ਕੌਫੀ ਮੇਕਰ ਦੀ ਕੌਫੀ ਪੀ ਕੇ ਤਾਂ ਬਹੁਤ ਸਵਾਦ ਆਇਆ, ਸੱਚੀ ਮਜ਼ਾ ਆ ਗਿਆ ਅੱਜ ਤਾਂ ਸ਼ਾਂਤੀ।
ਹਾਂ, ਸਮਾਨ ਤਾਂ ਮੈਂ ਸਾਰਾ ਲੈ ਲਿਆ, ਬਸ ਹੁਣ ਰਸੋਈ ਤਿਆਰ ਕਰਨੀ ਆ। ਜੇ ਕੋਈ ਵਧੀਆ ਕਾਰੀਗਰ ਹੋਵੇ ਤੇ ਕੋਈ ਬਜਟ ਦੇ ਵਿੱਚ ਰਸੋਈ ਤਿਆਰ ਕਰ ਦੇਵੇ ਤਾਂ ਕਿਆ ਹੀ ਬਾਤਾਂ। ਜੇ ਤੁਹਾਡੇ ਕੋਲ ਕੋਈ ਕਾਰੀਗਰ ਹੋਵੇ ਤੁਹਾਡੀ ਜਾਣ ਪਹਿਚਾਣ ਦਾ ਤਾਂ ਮੈਨੂੰ ਜ਼ਰੂਰ ਦੱਸਣਾ, ਕਿਉਂਕਿ ਹੁਣ ਤਾਂ ਮੈਂ ਰਸੋਈ ਦੀ ਲੁੱਕ ਚੇਂਜ ਕਰਨੀ ਆ।
ਸ਼ਾਂਤੀ ਪੁੱਤ, ਰਵੀ ਆ ਗਿਆ ਆਫਿਸ ਤੋਂ ਤੇ ਕੁਝ ਪਰੇਸ਼ਾਨ ਲੱਗ ਰਿਹਾ ਆ। ਤੂੰ ਜਾ ਇੱਕ ਵਾਰੀ ਉਹਦੇ ਕੋਲ ਤੇ ਗੱਲ ਕਰ ਉਹਦੇ ਨਾਲ, ਮੈਨੂੰ ਲੱਗਦਾ ਕੋਈ ਗੱਲ ਹੋਈ ਆ।
ਹਾਂਜੀ ਰਵੀ, ਬੜੀ ਛੇਤੀ ਆ ਗਏ ਆਫਿਸ ਤੋਂ, ਕੀ ਗੱਲ ਹੋਈ? ਬੜਾ ਉਦਾਸ ਲੱਗ ਰਹੇ ਹੋ, ਮੰਮੀ ਵੀ ਦੱਸ ਰਹੇ ਸੀ।
ਹਾਂ ਸ਼ਾਂਤੀ, ਗੱਲ ਹੀ ਪਰੇਸ਼ਾਨੀ ਵਾਲੀ ਆ। ਸਾਡੀ ਕੰਪਨੀ ਬੰਦ ਹੋ ਰਹੀ ਆ ਤੇ ਨੌਕਰੀ ਵੀ ਸਾਡੀ ਹੁਣ ਗਈ ਸਮਝੋ। ਹੁਣ ਮੈਨੂੰ ਕੋਈ ਨਵੀਂ ਨੌਕਰੀ ਲੱਭਣੀ ਪੈਣੀ ਆ। ਜਦੋਂ ਤੱਕ ਨਵੀਂ ਨੌਕਰੀ ਨਹੀਂ ਮਿਲਦੀ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ।
ਦੇਖਿਆ ਪੁੱਤ ਸ਼ਾਂਤੀ, ਮੈਂ ਤੈਨੂੰ ਬਹੁਤ ਸਮਝਾਇਆ ਸੀ, ਜਿੰਨੀ ਕੁ ਚਾਦਰ ਹੋਵੇ ਉਸ ਹਿਸਾਬ ਨਾਲ ਸਾਨੂੰ ਪੈਰ ਪਸਾਰਨੇ ਚਾਹੀਦੇ ਆ। ਹੁਣ ਰਵੀ ਦੀ ਨੌਕਰੀ ਵੀ ਹੈ ਨਹੀਂ, ਹੁਣ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ? ਉੱਪਰੋਂ ਤੂੰ ਸਿਰ ਦੇ ਉੱਤੇ ਸੱਤ ਤੋਂ ਅੱਠ ਲੱਖ ਦਾ ਕਰਜ਼ਾ ਚੜ੍ਹਾ ਲਿਆ ਆ, ਹੁਣ ਕਿਵੇਂ ਗੁਜ਼ਾਰਾ ਕਰਾਂਗੇ?
ਕੋਈ ਗੱਲ ਨਹੀਂ ਮੰਮੀ ਜੀ, ਮੈਂ ਸਾਰੀਆਂ ਚੀਜ਼ਾਂ ਵੇਚ ਦੇਵਾਂਗੀ। ਜੇਕਰ ਸਾਡੇ ਘਰ ਵਿੱਚ ਖਾਣ ਲਈ ਪੈਸਾ ਹੀ ਨਾ ਹੋਇਆ ਤਾਂ ਮੈਂ ਇਹਨਾਂ ਚੀਜ਼ਾਂ ਨੂੰ ਕੀ ਕਰਨਾ ਹੈ? ਕੋਈ ਗੱਲ ਨਹੀਂ, ਇਹ ਚੀਜ਼ਾਂ ਵੇਚ ਕੇ ਮੈਂ ਆਪਣੇ ਸਿਰ ਤੋਂ ਸਾਰਾ ਕਰਜ਼ਾ ਲਾਹ ਦਾਂਗੀ ਤੇ ਘਰ ਦਾ ਗੁਜ਼ਾਰਾ ਵੀ ਸਹੀ ਚੱਲ ਜੂਗਾ।
ਮਾਫ ਕਰਨਾ ਸ਼ਾਂਤੀ, ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਜੇਕਰ ਮੈਂ ਤੇਰੇ ਮਾੜੇ ਟਾਈਮ ਤੇ ਤੇਰੇ ਕੰਮ ਨਾ ਆਈ ਤਾਂ ਕੀ ਫਾਇਦਾ? ਤੂੰ ਟੈਨਸ਼ਨ ਨਾ ਲੈ, ਮੇਰੇ ਕੋਲ ਇੱਕ ਨੌਕਰੀ ਹੈਗੀ ਆ, ਜੇ ਤੂੰ ਕਰਨਾ ਚਾਹੁੰਦੀ ਆ ਤਾਂ ਕਰ ਲੈ, ਘਰ ਦਾ ਗੁਜ਼ਾਰਾ ਵੀ ਵਧੀਆ ਤਰੀਕੇ ਨਾਲ ਚੱਲ ਪਊ।
ਬਸ ਫਿਰ ਕੀ ਸੀ, ਸ਼ਾਂਤੀ ਨੇ ਨੌਕਰੀ ਕਰ ਲਈ ਅਤੇ ਨੌਕਰੀ ਕਰਨ ਤੋਂ ਬਾਅਦ ਉਸਨੇ ਪੈਸੇ ਕਮਾਏ ਅਤੇ ਪੈਸੇ ਕਮਾਉਣ ਤੋਂ ਬਾਅਦ ਉਸਨੇ ਆਪਣੇ ਸਿਰ ਤੋਂ ਸਾਰਾ ਕਰਜ਼ਾ ਉਤਾਰ ਦਿੱਤਾ ਅਤੇ ਆਪਣੇ ਹਸਬੈਂਡ ਦਾ ਬਹੁਤ ਸਾਥ ਦਿੱਤਾ ਅਤੇ ਉਹ ਖੁਸ਼ੀ ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗੇ। ਬਸ ਇਹੀ ਕਹਿਣਾ ਚਾਹੁੰਦੀ ਹਾਂ ਦੋਸਤੋ ਕਿ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਾ ਆਓ, ਜਿੰਨੀ ਚਾਦਰ ਹੋਵੇ ਓਨੇ ਹੀ ਪੈਰ ਪਸਾਰੋ। ਧੰਨਵਾਦ।